Guru Nanak hospital therapy centre, ਸਾਹਮਣੇ ਬਿਜਲੀ ਦਫ਼ਤਰ ਅਲੀਵਾਲ। ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ ਹੈ, ਜਿਵੇਂ ਜੋੜਾਂ ਦੇ ਦਰਦ, ਡਿਸਕ, ਸਰਵਾਈਕਲ, ਗੋਡੇ ਅਤੇ ਮੋਢੇ ਦੀਆਂ ਦਰਦਾਂ, ਸ਼ੂਗਰ, ਗੁਰਦੇ ਦੀ ਪੱਥਰੀ ਦਾ ਦਵਾਈ ਨਾਲ ਇਲਾਜ ਕੀਤਾ ਜਾਂਦਾ ਹੈ ਅਤੇ ਪੁਰਾਣੇ ਤੋਂ ਪੁਰਾਣੇ ਟਾਈਫਾਈਡ ਬੁਖਾਰ ਦਾ ਇਲਾਜ ਵੀ ਕੀਤਾ ਜਾਂਦਾ ਹੈ। ਇੱਥੇ ਲੈਬੋਰਟਰੀ ਦੇ ਟੈਸਟ ਅੱਧੇ ਰੇਟ ਵਿੱਚ ਕੀਤੇ ਜਾਂਦੇ ਹਨ। ਇੱਥੇ ਹਰ ਤਰ੍ਹਾਂ ਦੇ ਛੋਟੇ ਵੱਡੇ ਆਪਰੇਸ਼ਨ ਵੀ ਕੀਤੇ ਜਾਂਦੇ ਹਨ। ਇੱਥੇ ਨਸ਼ਾ ਛੁਡਾਉਣ ਦਾ ਖਾਸ ਪ੍ਰਬੰਧ ਹੈ ਅਤੇ ਨਸ਼ੇ ਦਾ ਡਰੱਗ ਟੈਸਟ ਵੀ ਘੱਟ ਰੇਟ ਤੇ ਕੀਤਾ ਜਾਂਦਾ ਹੈ। ਇੱਥੇ ਟੁੱਟੀਆਂ ਹੱਡੀਆਂ ਵੀ ਬੰਨੀਆਂ ਜਾਂਦੀਆਂ ਹਨ। ਇੱਥੇ ਟੁੱਟੀਆਂ ਹੱਡੀਆਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਹਨ ਅਤੇ ਟੁੱਟੀਆਂ ਹੱਡੀਆਂ ਵਿੱਚ ਪਲੇਟਾਂ ਅਤੇ ਰੋਡ ਵੀ ਘੱਟ ਰੇਟ ਤੇ ਪਾਏ ਜਾਂਦੇ ਹਨ। ਇੱਥੇ ਅਧਰੰਗ ਦਾ ਇਲਾਜ ਵੀ ਕੀਤਾ ਜਾਂਦਾ ਹੈ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 9463701006, 98145 84879।